Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਾਈਮ ਟਾਈਮ ਵਿਸ਼ੇਸ਼ ਖਬਰਾਂ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਇਹ ਸੱਚ ਹੈ ਕਿ ਖਬਰਾਂ ਢਿੱਡ ਨਹੀਂ ਭਰਦੀਆਂ, ਪਰ ਇਹ ਜ਼ਰੂਰ ਦੱਸਦੀਆਂ ਨੇ ਕਿ ਤੁਹਾਡੇ ਹਿੱਸੇ ਦੀ ਰੋਟੀ ਕੌਣ ਖਾ ਰਿਹਾ ਹੈ। ਪੇਸ਼ ਨੇ ਸਭ ਤੋਂ ਪਹਿਲਾਂ ਖਬਰਾਂ ਦੀਆਂ ਸੁਰਖੀਆਂ। ਕੈਨੇਡਾ 'ਚ ਹੋਵੇਗਾ ਅਗਲਾ ਜੀ ਸੱਤ ਸੰਮੇਲਨ, ਕੀ ਮੋਦੀ ਹੋਣਗੇ ਸ਼ਾਮਲ? ਕਾਂਗਰਸ ਦਸ ਸਾਲਾਂ ਬਾਅਦ ਲੋਕ ਸਭਾ 'ਚ ਬਣਾਏਗੀ ਵਿਰੋਧੀ ਧਿਰ ਦਾ ਭਾਰਤ ਵਿੱਚ ਨੇਤਾ। ਕਿਸਾਨਾਂ ਨੇ ਲਾਡੋਵਾਲ ਟੋਲ ਪਲਾਜ਼ਾ ਕਰਵਾਇਆ ਫਰੀ। ਨਸ਼ਿਆਂ ਦੀ ਰੋਕਥਾਮ ਲਈ ਪੁਲਿਸ ਨੇ ਸੰਗਰੂਰ ਤੇ ਮਲੇਰਕੋਟਲਾ 'ਚ ਨੌਂ ਸੌ ਸੋਲਾਂ ਮੁਲਾਜ਼ਮਾਂ ਦੇ ਕੀਤੇ ਤਬਾਦਲੇ। ਪਟਨਾ 'ਚ ਵੱਡਾ ਹਾਦਸਾ, ਗੰਗਾ ਨਦੀ 'ਚ ਪਲਟੀ ਕਿਸ਼ਤੀ, ਪੰਜ ਲੋਕ ਡੁੱਬੇ। ਪੰਜਾਬ ਦੇ ਸਰਦੂਲਗੜ੍ਹ ਤੋਂ ਮਾੜੀ ਖਬਰ ਹੈ, ਢਿੱਲੀਆਂ ਤਾਰਾਂ ਕਾਰਨ ਇੱਕੋ ਪਰਿਵਾਰ ਦੇ ਸੱਤ ਜੀ ਸਦਾ ਲਈ ਮੌਤ ਦੀ ਨੀਂਦ ਸੌਂ ਗਏ। ਪੰਜਾਬ ਵਿੱਚ ਭਲਕੇ ਈਦ ਕਾਰਨ ਰਹੇਗੀ ਸਰਕਾਰੀ ਛੁੱਟੀ, ਪੰਜਾਬ ਸਰਕਾਰ ਨੇ ਕੀਤਾ ਛੁੱਟੀ ਦਾ ਐਲਾਨ। ਤੇ ਹੁਣ ਖਬਰਾਂ ਵਿਸਥਾਰ ਨਾਲ। ਸਭ ਤੋਂ ਪਹਿਲਾਂ ਰੁਖ ਕਰਦੇ ਹਾਂ ਵੱਡੀ ਖਬਰ ਵੱਲ। ਕੈਨੇਡਾ 'ਚ ਹੋਵੇਗਾ ਅਗਲਾ ਯਾਨੀ ਕਿ ਵੀਹ ਸੌ ਪੱਚੀ ਦਾ ਜੀ ਸੱਤ ਸੰਮੇਲਨ, ਕੀ ਉਸ ਵਿੱਚ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਮਲ ਹੋਣਗੇ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਟਲੀ 'ਚ ਆਯੋਜਿਤ ਜੀ ਸੱਤ ਸੰਮੇਲਨ ਦੌਰਾਨ ਮੁਲਾਕਾਤ ਕੀਤੀ। ਇਸ ਮੁਲਾਕਾਤ ਤੋਂ ਬਾਅਦ ਭਾਰਤ ਨਾਲ ਸਬੰਧਾਂ ਨੂੰ ਲੈ ਕੇ ਟਰੂਡੋ ਦੇ ਸੁਰ ਬਦਲੇ ਬਦਲੇ ਨਜ਼ਰ ਆਏ ਨੇ। ਜਸਟਿਨ ਟਰੂਡੋ ਨੇ ਕਿਹਾ ਹੈ ਕਿ ਜਦੋਂ ਕੈਨੇਡਾ ਅਗਲੇ ਸਾਲ ਯਾਨੀ ਕਿ ਵੀਹ ਸੌ ਪੱਚੀ 'ਚ ਜੀ ਸੱਤ ਸਿਖਰ ਸੰਮੇਲਨ ਦੀ ਪ੍ਰਧਾਨਗੀ ਕਰੇਗਾ ਤਾਂ ਉਸ ਕੋਲ ਭਾਰਤ ਲਈ ਕਹਿਣ ਲਈ ਉਸ ਵਕਤ ਬਹੁਤ ਕੁਝ ਹੋਵੇਗਾ। ਉਹਨਾਂ ਕਿਹਾ ਕਿ ਭਾਰਤ ਨਾਲ ਕੈਨੇਡਾ ਦੇ ਸਬੰਧ ਸੁਧਰ ਰਹੇ ਹਨ ਅਤੇ ਦੋਵੇਂ ਦੇਸ਼ ਅਹਿਮ ਮੁੱਦਿਆਂ ਤੇ ਮਿਲ ਕੇ ਕੰਮ ਕਰਨ ਲਈ ਵਚਨਬੱਧ ਨੇ। ਟਰੂਡੋ ਨੇ ਇਹ ਗੱਲ ਇਟਲੀ ਦੇ ਤਿੰਨ ਦਿਨਾਂ ਜੀ ਸੱਤ ਸੰਮੇਲਨ ਦੇ ਆਖਰੀ ਦਿਨ ਪ੍ਰੈਸ ਕਾਨਫਰੰਸ ਵਿੱਚ ਕਹੀ ਹੈ। ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਵੱਲੋਂ ਇਹ ਪੁੱਛੇ ਜਾਣ ਤੇ ਕਿ ਕੀ ਕੈਨੇਡਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀਹ ਸੌ ਪੱਚੀ ਲਈ ਸੰਮੇਲਨ ਵਿੱਚ ਸੱਦਾ ਦੇਣਗੇ, ਤਾਂ ਟਰੂਡੋ ਦਾ ਜਵਾਬ ਸੀ ਕਿ ਮੈਂ ਇਸ ਗੱਲ ਦੀ ਸ਼ਲਾਘਾ ਕਰ ਸਕਦਾ ਹਾਂ ਕਿ ਕੈਨੇਡੀਅਨ ਅਗਲੇ ਸਾਲ ਦੇ ਜੀ ਸੱਤ ਦੀ ਉਡੀਕ ਕਰ ਰਹੇ ਨੇ, ਪਰ ਉਹਨਾਂ ਨੇ ਸਿੱਧਾ ਜਵਾਬ ਕੋਈ ਨਹੀਂ ਦਿੱਤਾ। ਵੀਹ ਸੌ ਪੱਚੀ ਸਿਖਰ ਸੰਮੇਲਨ ਅਲਬਰਟਾ ਕੈਨੇਡਾ ਵਿੱਚ ਹੋਵੇਗਾ। ਇਸ ਸਾਲ ਜੀ ਸੱਤ ਸਿਖਰ ਸੰਮੇਲਨ ਤੇਰਾਂ ਤੋਂ ਪੰਦਰਾਂ ਜੂਨ ਤੱਕ ਇਟਲੀ ਦੇ ਅਪੂਲੀਆ ਖੇਤਰ ਵਿੱਚ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਭਾਰਤ ਨੂੰ ਇੱਕ ਆਊਟਰੀਚ ਕੰਟਰੀ ਵਜੋਂ ਸੱਦਾ ਦਿੱਤਾ ਗਿਆ ਸੀ ਅਤੇ ਇਸ ਵਿੱਚ ਸੱਤ ਮੈਂਬਰ ਦੇਸ਼ America, U K, Canada, Germany, Italy ਨੇ ਵੀ ਹਿੱਸਾ ਲਿਆ। ਜਾਪਾਨ ਅਤੇ ਫਰਾਂਸ ਦੇ ਨਾਲ-ਨਾਲ ਯੂਰਪੀਅਨ ਯੂਨੀਅਨ ਨੇ ਵੀ ਇਸ ਵਿੱਚ ਹਿੱਸਾ ਲਿਆ।
ਕੈਨੇਡੀਅਨ ਪ੍ਰਧਾਨ ਮੰਤਰੀ ਨੇ ਟਵੀਟ ਦੇ ਇੱਕ ਪੋਸਟ ਵਿੱਚ ਕਿਹਾ, ਹੁਣੇ ਹੀ ਐਲਾਨ ਕੀਤਾ ਹੈ ਕਿ ਅਗਲਾ ਜੀ ਸੱਤ ਨੇਤਾਵਾਂ ਦਾ ਸਿਖਰ ਸੰਮੇਲਨ ਵੀਹ ਸੌ ਪੱਚੀ ਵਿੱਚ ਕੈਨੇਡਾ ਦੇ ਅਲਬਰਟਾ ਵਿੱਚ ਹੋਵੇਗਾ। ਟਰੂਡੋ ਦਾ ਇਹ ਬਿਆਨ ਸ਼ੁੱਕਰਵਾਰ ਨੂੰ ਇਟਲੀ ਦੇ ਅਪੂਲੀਆ ਵਿੱਚ ਸੰਮੇਲਨ ਦੌਰਾਨ ਪੀਐਮ ਮੋਦੀ ਨਾਲ ਮੁਲਾਕਾਤ ਤੋਂ ਬਾਅਦ ਆਇਆ। ਭਾਰਤ ਤੇ ਕੈਨੇਡਾ ਦੇ ਤਣਾਅਪੂਰਨ ਕੂਟਨੀਤਿਕ ਸੰਬੰਧਾਂ ਦਰਮਿਆਨ ਦੋਵਾਂ ਨੇਤਾਵਾਂ ਵਿਚਾਲੇ ਇਹ ਪਹਿਲੀ ਮੁਲਾਕਾਤ ਸੀ। ਪ੍ਰਧਾਨ ਮੰਤਰੀ ਮੋਦੀ ਨੇ ਟਵਿੱਟਰ ਤੇ ਇੱਕ ਪੋਸਟ ਵਿੱਚ ਕਿਹਾ, ਜੀ ਸੱਤ ਸੰਮੇਲਨ ਵਿੱਚ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਮੁਲਾਕਾਤ ਕੀਤੀ ਜਾਵੇਗੀ। ਦੂਸਰੀ ਵੱਡੀ ਖਬਰ ਹੈ ਜੀ, ਕਾਂਗਰਸ ਦਸ ਸਾਲਾਂ ਬਾਅਦ ਲੋਕ ਸਭਾ 'ਚ ਬਣਾਏਗੀ ਵਿਰੋਧੀ ਧਿਰ ਦਾ ਨੇਤਾ। ਲੋਕ ਸਭਾ ਚੋਣਾਂ ਜੋ ਹੁਣੇ-ਹੁਣੇ ਹੋਈਆਂ ਨੇ, ਉਸ ਵਿੱਚ ਦੇਸ਼ ਨੂੰ ਆਖਰਕਾਰ ਦਸ ਸਾਲਾਂ ਬਾਅਦ ਹੇਠਲੇ ਸਦਨ ਵਿੱਚ ਵਿਰੋਧੀ ਧਿਰ ਦਾ ਨੇਤਾ ਮਿਲੇਗਾ। ਇਹ ਅਹੁਦਾ ਵੀਹ ਸੌ ਚੌਦਾਂ ਤੋਂ ਖਾਲੀ ਪਿਆ ਸੀ, ਪਰ ਇਸ ਵਾਰ ਕਾਂਗਰਸ ਕੋਲ ਕਾਫੀ ਸੀਟਾਂ ਸਨ। ਪਿਛਲੇ ਦਸ ਸਾਲਾਂ ਵਿੱਚ ਕਾਂਗਰਸ ਦੇ ਸੰਸਦ ਮੈਂਬਰਾਂ ਦੀ ਗਿਣਤੀ ਕੁੱਲ ਲੋਕ ਸਭਾ ਮੈਂਬਰਾਂ ਦੇ ਦਸ ਫੀਸਦੀ ਤੋਂ ਘੱਟ ਸੀ। ਜ਼ਿਕਰਯੋਗ ਹੈ ਕਿ ਪਹਿਲੀ ਵਾਰ ਨਹੀਂ ਹੋਇਆ ਜਦੋਂ ਵਿਰੋਧੀ ਧਿਰ ਦੇ ਨੇਤਾ ਦਾ ਅਹੁਦਾ ਖਾਲੀ ਹੋਇਆ ਹੋਵੇ। ਅਗਰ ਪਿੱਛੇ ਵੱਲ ਨੂੰ ਝਾਤ ਮਾਰੀਏ ਤੇ ਪਤਾ ਲੱਗਦਾ ਕਿ ਦੇਸ਼ ਵਿੱਚ ਇਹ ਪਹਿਲਾਂ ਵੀ ਅੱਠ ਵਾਰ ਵਾਪਰ ਚੁੱਕਾ ਹੈ। ਪੰਡਿਤ ਜਵਾਹਰ ਲਾਲ ਨਹਿਰੂ ਤੋਂ ਪਹਿਲਾਂ ਵਿਰੋਧੀ ਪਾਰਟੀਆਂ ਨੂੰ ਵਿਰੋਧੀ ਧਿਰ ਦਾ ਨੇਤਾ ਚੁਣਨ ਦਾ ਕਦੀ ਮੌਕਾ ਹੀ ਨਹੀਂ ਮਿਲਿਆ। ਪਹਿਲੀ, ਦੂਜੀ ਅਤੇ ਤੀਜੀ ਲੋਕ ਸਭਾ ਵਿੱਚ ਇਹ ਅਹੁਦਾ ਖਾਲੀ ਰਿਹਾ। ਦੇਸ਼ ਨੂੰ ਵਿਰੋਧੀ ਧਿਰ ਦਾ ਨੇਤਾ ਰਾਮ ਸੁਭਾਗ ਪਹਿਲੀ ਵਾਰ ਚੌਥੀ ਲੋਕ ਸਭਾ ਵਿੱਚ ਮਿਲਿਆ ਸੀ। ਇਹ ਅਹੁਦਾ ਪੰਜਵੀਂ, ਸੱਤਵੀਂ ਅਤੇ ਅੱਠਵੀਂ ਲੋਕ ਸਭਾ ਵਿੱਚ ਵੀ ਖਾਲੀ ਰਿਹਾ। ਸੋਲ੍ਹਵੀਂ ਲੋਕ ਸਭਾ ਚੋਣ ਵੀਹ ਸੌ ਚੌਦਾਂ ਅਤੇ ਸਤਾਰ੍ਹਵੀਂ ਲੋਕ ਸਭਾ ਵੀਹ ਸੌ ਉੱਨੀ ਵਿੱਚ ਵਿਰੋਧੀ ਪਾਰਟੀਆਂ ਵਿਰੋਧੀ ਧਿਰ ਦੇ ਨੇਤਾ ਦੀ ਚੋਣ ਨਹੀਂ ਕਰ ਸਕੀਆਂ ਸਨ, ਤਾਂ ਵੀ ਇਹ ਅਹੁਦਾ ਖਾਲੀ ਰਿਹਾ। ਹੁਣ ਅਠਾਰ੍ਹਵੀਂ ਲੋਕ ਸਭਾ 'ਚ ਪਹਿਲੀ ਵਾਰ ਨਰਿੰਦਰ ਮੋਦੀ ਖਿਲਾਫ ਵਿਰੋਧੀ ਧਿਰ ਦਾ ਦੇ ਨੇਤਾ ਦਾ ਨਿਯੁਕਤ ਕਰਨ ਦਾ ਵਿਰੋਧੀ ਧਿਰ ਨੂੰ ਮੌਕਾ ਮਿਲਿਆ। ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਦਾ ਅਹੁਦਾ ਕੁੱਲ ਅੱਠ ਵਾਰ ਹੁਣ ਤੱਕ ਖਾਲੀ ਰਿਹਾ ਹੈ। ਲੋਕ ਸਭਾ ਚੋਣਾਂ ਵੀਹ ਸੌ ਚੌਵੀ ਵਿੱਚ ਭਾਰਤੀ ਜਨਤਾ ਪਾਰਟੀ ਭਾਜਪਾ ਨੂੰ ਦੋ ਸੌ ਚਾਲੀ ਸੀਟਾਂ ਮਿਲੀਆਂ ਹਨ। ਹਾਲਾਂਕਿ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਯਾਨੀ ਕਿ ਐਨ ਡੀ ਏ ਨੂੰ ਦੋ ਸੌ ਬਾਨਵੇਂ ਲੋਕ ਸਭਾ ਸੀਟਾਂ ਨਾਲ ਪੂਰਨ ਬਹੁਮਤ ਮਿਲਿਆ ਤੇ ਕਾਂਗਰਸ ਨੇ ਨੜਿਨਵੇਂ ਸੀਟਾਂ ਜਿੱਤੀਆਂ ਹਨ। ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਸਿਰਫ ਬਵੰਜਾ ਸੀਟਾਂ ਹੀ ਹਾਸਲ ਕਰ ਸਕੀ ਸੀ, ਪਰ ਇਸ ਵਾਰ ਉਸ ਕੋਲ ਵਿਰੋਧੀ ਧਿਰ ਦੇ ਨੇਤਾ ਦੀ ਚੋਣ ਲਈ ਕਾਫੀ ਸੀਟਾਂ ਹਨ। ਤੀਸਰੀ ਵੱਡੀ ਖਬਰ ਹੈ, ਕਿਸਾਨਾਂ ਨੇ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਅੱਜ ਫ੍ਰੀ ਕਰਵਾ ਦਿੱਤਾ, ਜੋ ਕਿ ਸਭ ਤੋਂ ਮਹਿੰਗਾ ਸੀ। ਇਹ ਖਬਰ ਅਸੀਂ ਬੀਤੇ ਕੱਲ੍ਹ ਵੀ ਦਿੱਤੀ ਸੀ। ਲੁਧਿਆਣਾ ਨੇੜੇ ਲਾਡੋਵਾਲ 'ਚ ਬਣੇ ਟੋਲ ਪਲਾਜ਼ਾ ਨੂੰ ਕਿਸਾਨਾਂ ਨੇ ਅੱਜ ਮੁਫਤ ਕਰ ਦਿੱਤਾ। ਇਸ ਤੋਂ ਬਾਅਦ ਕਿਸਾਨਾਂ ਨੇ ਟੋਲ ਬੂਥਾਂ ਤੇ ਕਬਜ਼ਾ ਕਰ ਲਿਆ ਤੇ ਟੋਲ ਉਗਰਾਹੀ ਕਰਨ ਵਾਲੇ ਮੁਲਾਜ਼ਮਾਂ ਨੂੰ ਉੱਥੋਂ ਹਟਾ ਦਿੱਤਾ ਗਿਆ। ਇਸ ਤੋਂ ਬਾਅਦ ਵਾਹਨ ਚਾਲਕ ਟੈਕਸ ਅਦਾ ਕੀਤੇ ਬਿਨਾਂ ਹੀ ਲੰਘ ਰਹੇ ਹਨ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਟੋਲ ਦਰਾਂ 'ਚ ਵਾਧੇ ਦਾ ਵਿਰੋਧ ਕੀਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਇੱਕ ਸਾਲ 'ਚ ਤੀਜੀ ਵਾਰ ਇਸ ਟੋਲ ਦੇ ਰੇਟ ਵਧਾਏ ਗਏ ਹਨ। ਐਨ ਐਚ ਚੁਤਾਲੀ ਦੇ ਸਥਿਤ ਇਸ ਟੋਲ ਤੇ ਸਭ ਤੋਂ ਵੱਧ ਰੇਟ ਵਸੂਲੇ ਜਾ ਰਹੇ ਨੇ।
ਇੰਜ ਵੀ ਕਿਹਾ ਜਾ ਸਕਦਾ ਹੈ ਪੰਜਾਬ ਵਿੱਚ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਵਾਹਨ ਤੇ ਫਾਸਟੈਗ ਨਹੀਂ ਲੱਗਾ ਤਾਂ ਉਸ ਨੂੰ ਇੱਕ ਯਾਤਰਾ ਲਈ ਚਾਰ ਸੌ ਤੀਹ ਰੁਪਏ ਟੈਕਸ ਅਦਾ ਕਰਨਾ ਪੈਂਦਾ ਹੈ। ਮੌਕੇ ਤੇ ਮੌਜੂਦ ਕਿਸਾਨਾਂ ਨੇ ਕਿਹਾ ਕਿ ਜੇਕਰ ਰੇਟ ਨਾ ਘਟਾਏ ਤਾਂ ਵਾਹਨ ਚਾਲਕਾਂ ਨੂੰ ਟੈਕਸ ਫ੍ਰੀ ਕਰਨ ਲਈ ਕਿਸਾਨ ਇੱਥੇ ਪੱਕਾ ਮੋਰਚਾ ਵੀ ਲਾ ਸਕਦੇ ਨੇ। ਚੌਥੀ ਵੱਡੀ ਖਬਰ ਹੈ ਜੀ, ਨਸ਼ਿਆਂ ਕਾਰਨ ਪੰਜਾਬ 'ਚ ਪੁਲਿਸ ਨੇ ਸੰਗਰੂਰ ਤੇ ਮਲੇਰਕੋਟਲਾ 'ਚ ਨੌ ਸੌ ਸੋਲਾਂ ਮੁਲਾਜ਼ਮਾਂ ਦੇ ਇੱਕੋ ਦਿਨ ਤਬਾਦਲੇ ਕਰ ਦਿੱਤੇ। ਪੁਲਿਸ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਨੂੰ ਹੋਰ ਮਜ਼ਬੂਤ ਕਰਨ ਤੇ ਨਸ਼ਿਆਂ ਦੀ ਰੋਕਥਾਮ ਲਈ ਸੰਗਰੂਰ ਜ਼ਿਲ੍ਹੇ ਦੇ ਇੱਕ ਸੌ ਅਠਾਸੀ ਪੁਲਿਸ ਮੁਲਾਜ਼ਮਾਂ ਤੇ ਪਟਿਆਲਾ ਰੇਂਜ ਅਧੀਨ ਆਉਂਦੇ ਮਲੇਰਕੋਟਲਾ ਜ਼ਿਲ੍ਹੇ ਦੇ ਤਿਹੱਤਰ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਗਏ ਹਨ। ਇਸ ਤਬਾਦਲਾ ਨੀਤੀ ਤਹਿਤ ਸਹਾਇਕ ਥਾਣੇਦਾਰ ਤੋਂ ਇੰਸਪੈਕਟਰ ਰੈਂਕ ਦੇ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਗਏ ਹਨ। ਜਾਣਕਾਰੀ ਦਿੰਦਿਆਂ ਡੀਆਈਜੀ ਪਟਿਆਲਾ ਰੇਂਜ ਹਰਚਰਨ ਸਿੰਘ ਭੁੱਲਰ ਨੇ ਸਪਸ਼ਟ ਕੀਤਾ ਕਿ ਪਟਿਆਲਾ ਰੇਂਜ ਅਧੀਨ ਆਉਂਦੇ ਚਾਰ ਜ਼ਿਲ੍ਹਿਆਂ ਦੇ ਕੁੱਲ ਨੌ ਸੌ ਸੋਲਾਂ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਗਏ ਹਨ। ਚਾਰ ਜ਼ਿਲ੍ਹਿਆਂ ਦੇ ਐਸਐਸਪੀ, ਐਸਪੀ ਤੇ ਡੀਐਸਪੀ ਨਾਲ ਮੀਟਿੰਗਾਂ ਕਰਕੇ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਉਹ ਇਸ ਕਰਕੇ ਕਿ ਨਸ਼ਿਆਂ ਅਤੇ ਅਪਰਾਧਾਂ ਖਿਲਾਫ ਜ਼ੀਰੋ ਟਾਲਰੈਂਸ ਦੀ ਨੀਤੀ ਅਪਣਾ ਕੇ ਸਖਤ ਕਾਰਵਾਈ ਕੀਤੀ ਜਾਵੇਗੀ। ਪੰਜਵੀਂ ਵੱਡੀ ਦੁਖਦਾਈ ਖਬਰ ਹੈ ਕਿ ਪਟਨਾ 'ਚ ਇੱਕ ਵੱਡਾ ਹਾਦਸਾ ਵਾਪਰਿਆ ਕਿ ਗੰਗਾ ਨਦੀ 'ਚ ਕਿਸ਼ਤੀ ਪਲਟ ਗਈ, ਜਿਸ ਵਿੱਚ ਪੰਜ ਲੋਕ ਡੁੱਬ ਕੇ ਸਵਰਗ ਸਿਧਾਰ ਗਏ। ਰਾਜਧਾਨੀ ਪਟਨਾ ਦੇ ਉਮਾ ਸ਼ੰਕਰ ਘਾਟ ਤੇ ਐਤਵਾਰ ਸਵੇਰੇ ਪੰਜ ਲੋਕ ਗੰਗਾ 'ਚ ਡੁੱਬ ਗਏ। ਸਾਰੇ ਮ੍ਰਿਤਕ ਦੇਹ ਦਾ ਅੰਤਮ ਸੰਸਕਾਰ ਕਰਨ ਲਈ ਨਾਲੰਦਾ ਤੋਂ ਆਏ ਸਨ। ਇਹ ਹਾਦਸਾ ਅੰਤਮ ਸੰਸਕਾਰ ਤੋਂ ਬਾਅਦ ਕਿਸ਼ਤੀ ਰਾਹੀਂ ਗੰਗਾ ਦੇ ਦੂਜੇ ਸਿਰੇ ਤੇ ਇਸ਼ਨਾਨ ਕਰਨ ਸਮੇਂ ਵਾਪਰਿਆ। ਡੁੱਬਣ ਵਾਲਿਆਂ ਵਿੱਚ ਨਹਾਈ ਦੇ ਸਾਬਕਾ ਖੇਤਰੀ ਅਧਿਕਾਰੀ ਅਵਧੇਸ਼ ਕੁਮਾਰ ਅਤੇ ਉਸਦੇ ਪੁੱਤਰ ਸਮੇਤ ਪੰਜ ਲੋਕ ਸ਼ਾਮਲ ਦੱਸੇ ਜਾਂਦੇ ਹਨ। ਬਚਾਅ ਟੀਮ ਡੁੱਬੇ ਹੋਏ ਲੋਕਾਂ ਦੀ ਭਾਲ ਕਰ ਰਹੀ ਹੈ। ਪਟਨਾ ਦੇ ਐਸਐਸਪੀ ਰਾਜੀਵ ਮਿਸ਼ਰਾ ਨੇ ਦੱਸਿਆ ਕਿ ਕਿਸ਼ਤੀ ਵਿੱਚ ਇੱਕੋ ਪਰਿਵਾਰ ਦੇ ਸਤਾਰਾਂ ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ ਬਾਰਾਂ ਨੂੰ ਮਲਾਹਾਂ ਨੇ ਸਥਾਨਕ ਗੋਤਾਖੋਰਾਂ ਦੀ ਮਦਦ ਦੇ ਨਾਲ ਬਚਾ ਲਿਆ ਹੈ ਤੇ ਬਾਕੀਆਂ ਨੂੰ ਬਚਾਉਣ ਲਈ ਟੀਮ ਗੰਗਾ ਵਿੱਚ ਡੁੱਬੇ ਲੋਕਾਂ ਦੀ ਭਾਲ ਕਰ ਰਹੀ ਹੈ। ਪੰਜਾਬ ਤੋਂ ਦੁਖਦਾਈ ਖਬਰ ਹੈ ਜੀ ਕਿ ਪੰਜਾਬ ਦੇ ਸਰਦੂਲਗੜ੍ਹ 'ਚ ਬਿਜਲੀ ਦੀਆਂ ਢਿੱਲੀਆਂ ਤਾਰਾਂ ਦੇ ਕਾਰਨ ਇੱਕੋ ਪਰਿਵਾਰ ਦੇ ਸੱਤ ਜੀ ਸਦਾ ਲਈ ਮੌਤ ਦੀ ਨੀਂਦ ਸੌਂ ਗਏ ਨੇ। ਸਰਦੂਲਗੜ੍ਹ ਦੇ ਵਾਰਡ ਨੰਬਰ ਤਿੰਨ ਦੇ ਬੇਅੰਤ ਨਗਰ 'ਚ ਦਰਖਤ ਨੂੰ ਛੂੰਹਦੀ ਬਿਜਲੀ ਦੀ ਤਾਰ ਦੇ ਕਾਰਨ ਪਰਿਵਾਰ ਦੇ ਸੱਤ ਜੀਆਂ ਨੂੰ ਕਰੰਟ ਲੱਗ ਗਿਆ। ਸਾਰਿਆਂ ਨੂੰ ਤੁਰੰਤ ਸਿਵਲ ਹਸਪਤਾਲ ਸਰਦੂਲਗੜ੍ਹ ਵਿਖੇ ਦਾਖਲ ਕਰਵਾਇਆ ਗਿਆ ਹੈ। ਦੱਸਣਯੋਗ ਹੈ ਕਿ ਸ਼ੁੱਕਰਵਾਰ ਸ਼ਾਮ ਸਰਦੂਲਗੜ੍ਹ ਦੇ ਵਾਰਡ ਨੰਬਰ ਤਿੰਨ ਬੇਅੰਤ ਨਗਰ ਵਿੱਚ ਬਿਜਲੀ ਦੀਆਂ ਢਿੱਲੀਆਂ ਤਾਰਾਂ ਕਾਰਨ, ਜੋ ਕਿ ਦਰਖਤਾਂ ਨੂੰ ਛੂਹ ਰਹੀਆਂ ਸਨ, ਤਾਂ ਉਸ ਦੇ ਹੇਠਾਂ ਖੜ੍ਹੇ ਇੱਕ ਵਿਅਕਤੀ ਨੇ ਉਸ ਦਰਖਤ ਨੂੰ ਹੱਥ ਪਾ ਲਿਆ, ਉਹ ਕਰੰਟ ਦੀ ਲਪੇਟ ਵਿੱਚ ਆ ਗਿਆ। ਜਦ ਹੀ ਉਸ ਨੂੰ ਛੁਡਾਉਣ ਲਈ ਉਸ ਦੇ ਦੂਜੇ ਪਰਿਵਾਰਕ ਮੈਂਬਰਾਂ ਨੇ ਉਸ ਨਾਲ ਹੱਥ ਲਾਇਆ ਤਾਂ ਉਹ ਵੀ ਉਸ ਦੇ ਨਾਲ ਹੀ ਚਿੰਬੜ ਗਏ। ਇਸੇ ਤਰ੍ਹਾਂ ਲਗਾਤਾਰ ਪਰਿਵਾਰ ਦੇ ਸੱਤ ਜੀ ਕਰੰਟ ਦੀ ਲਪੇਟ ਵਿੱਚ ਆ ਗਏ ਤੇ ਆਪਣੀ ਜਾਨ ਤੋਂ ਹੱਥ ਧੋ ਬੈਠੇ।
ਇਹ ਜਾਣਕਾਰੀ ਪਰਿਵਾਰ ਦੇ ਹੀ ਮੈਂਬਰ ਜਗਜੀਤ ਸਿੰਘ ਨੇ ਦਿੱਤੀ। ਉਹਨਾਂ ਦੱਸਿਆ ਕਿ ਸੱਤ ਜੀਆਂ ਵਿੱਚੋਂ ਚਾਰ ਜੀ ਗੁਰਦੀਪ ਸਿੰਘ, ਰਣਜੀਤ ਸਿੰਘ, ਕੋਮਲ ਕੌਰ ਅਤੇ ਵੀਰਪਾਲ ਕੌਰ ਗੰਭੀਰ ਜ਼ਖਮੀ ਹਨ ਅਤੇ ਤਿੰਨ ਜੀਆਂ ਨੂੰ ਮਾਮੂਲੀ ਕਰੰਟ ਲੱਗਣ ਤੋਂ ਬਾਅਦ ਉਹ ਹੁਣ ਠੀਕ ਠਾਕ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਸਮੂਹ ਬੇਅੰਤ ਨਗਰ ਵੱਲੋਂ ਬਿਜਲੀ ਬੋਰਡ ਮਹਿਕਮੇ ਨੂੰ ਚਾਰ ਮਹੀਨੇ ਪਹਿਲਾਂ ਵੀ ਲਿਖਤੀ ਰੂਪ 'ਚ ਦਿੱਤਾ ਗਿਆ ਸੀ ਕਿ ਜੋ ਬਿਜਲੀ ਦੀਆਂ ਬਹੁਤ ਨੀਵੀਆਂ ਤਾਰਾਂ ਹਨ, ਇਹਨਾਂ ਨੂੰ ਉੱਚਾ ਚੁੱਕਿਆ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਵਿਅਕਤੀ ਇਸ ਕਰੰਟ ਦੀ ਮਾਰ ਹੇਠ ਆ ਗਿਆ, ਪਰੰਤੂ ਉਸ ਦਾ ਬਚਾਅ ਹੋ ਗਿਆ ਸੀ। ਪਰ ਬਿਜਲੀ ਬੋਰਡ ਨੇ ਇਸ ਪਾਸੇ ਹਾਲੇ ਤੱਕ ਕੋਈ ਧਿਆਨ ਨਹੀਂ ਦਿੱਤਾ। ਜਦੋਂ ਹੀ ਇਸ ਸੰਬੰਧੀ ਜਿਹੜੀ ਗੱਲ ਹੈ ਉਹਦੇ ਜੇਈ ਨਾਲ ਕੀਤੀ ਗਈ, ਨਿਤਿਨ ਕੁਮਾਰ ਜੇਈ ਨਾਲ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਇਸ ਘਟਨਾ ਦਾ ਕਾਰਨ ਇੱਕ ਵਿਅਕਤੀ ਛੱਤ ਤੇ ਚੜ੍ਹ ਕੇ ਬਿਜਲੀ ਦੀ ਤਾਰ ਤੇ ਬੈਠੇ ਕਬੂਤਰ ਨੂੰ ਫੜ ਰਿਹਾ ਸੀ, ਤਾਂ ਅਚਾਨਕ ਉਸ ਦਾ ਹੱਥ ਬਿਜਲੀ ਦੀ ਤਾਰ ਨੂੰ ਪੈ ਗਿਆ। ਬਾਕੀ ਦੇ ਪਰਿਵਾਰਕ ਮੈਂਬਰ ਉਸ ਨੂੰ ਛਡਾਉਣ ਲਈ ਇਹਦੇ ਲਪੇਟ ਵਿੱਚ ਆ ਗਏ, ਪਰ ਮੌਕੇ ਤੇ ਲੋਕਾਂ ਨੇ ਜੇਈ ਦੀ ਇਸ ਗੱਲ ਦਾ ਖੰਡਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਇਸ ਦੀ ਸ਼ਿਕਾਇਤ ਕੀਤੀ ਗਈ ਸੀ, ਜਦ ਕਿ ਸ਼ਿਕਾਇਤ ਤੋਂ ਵੀ ਜੇਈ ਨਿਤਿਨ ਮੁੱਕਰ ਗਏ ਨੇ। ਪੰਜਾਬ ਭਰ ਵਿੱਚ ਭਲਕੇ ਈਦ ਦੀ ਸਰਕਾਰੀ ਛੁੱਟੀ ਦਾ ਐਲਾਨ ਪੰਜਾਬ ਸਰਕਾਰ ਨੇ ਕੀਤਾ ਹੈ। ਪੰਜਾਬ ਵਿੱਚ ਕੱਲ੍ਹ ਯਾਨੀ ਕਿ ਸੋਮਵਾਰ ਨੂੰ ਸਰਕਾਰੀ ਛੁੱਟੀ ਰਹੇਗੀ। ਇਸ ਦੌਰਾਨ ਪੂਰੇ ਸੂਬੇ ਵਿੱਚ ਸਕੂਲ, ਕਾਲਜ ਅਤੇ ਹੋਰ ਵਿੱਦਿਅਕ ਅਦਾਰੇ ਬੰਦ ਰਹਿਣਗੇ। ਸਰਕਾਰ ਨੇ ਇਹ ਫੈਸਲਾ ਈਦ ਕਾਰਨ ਲਿਆ ਹੈ। ਇਸ ਸੰਬੰਧੀ ਛੁੱਟੀ ਦਾ ਐਲਾਨ ਪਹਿਲਾਂ ਹੀ ਕੀਤਾ ਜਾ ਚੁੱਕਾ ਹੈ। ਨਾਲ ਹੀ ਇਸ ਸੰਬੰਧੀ ਹਰ ਥਾਂ ਹੁਕਮ ਜਾਰੀ ਕਰ ਦਿੱਤੇ ਗਏ ਹਨ। ਇਸ ਦੇ ਨਾਲ ਹੀ ਜੇਕਰ ਕੋਈ ਵਿੱਦਿਅਕ ਅਦਾਰਾ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਵਿਭਾਗ ਉਸ ਲਈ ਸਖਤ ਕਾਰਵਾਈ ਕਰੇਗਾ। ਇਸ ਦੇ ਨਾਲ ਹੀ ਪ੍ਰਾਈਮ ਟਾਈਮ ਵਿਸ਼ੇਸ਼ ਖਬਰਾਂ ਦਾ ਇਹ ਜੋ ਬੁਲੇਟਿਨ ਹੈ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜਲਦੀ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Audio Jungle.